ਉਹ ਨਾਲ ਹੀ ਕਹਿੰਦੇ ਆਗੇ ਉਹਨਾਂ ਕੋਈ ਮਰਦੀ ਦਾ ਮੁੰਡਾ ਹੈ ਕਾਲੂ ਉਹਨੇ ਬਾਰਵੀਂ ਦਿੱਤੀ ਹੈ ਕਿ ਮੱਢੀ ਚ ਆਇਆ ਤੇ ਦੋ ਮੁੰਡੇ ਨੂੰ ਲੈਣ ਆਏ ਆ ਕਹਿੰਦੇ ਕਿ ਉਹਨਾਂ ਦਾ ਕਾਕਾ ਬਾਰਕ ਕਰਕੇ ਉਹਨਾਂ ਨੂੰ ਬਾਰਕ ਦੇਣਿਆ ਕਾਲੂ ਕਿਧਾਣਾ ਮੱਢੀ ਚ ਆਇਆ ਮੈਂ ਦਿਖਰਾ ਦਾਨਾ ਜਦੋਂ ਕਿਨੇ ਸੋੜ ਕੱਪੜੇ ਬਦਲੇ ਕਾਕਾ ਉਹ ਕੋਲ ਲੱਗੇ ਜਦ ਕਨੇ ਚੱਲ ਗਏ ਫਿਰ ਉੱਚ ਦਾਣਾ ਮੱਢੀ ਚ ਪਾਰ ਗਿਆ ਆ ਮੈਂ ਤੇ ਆਪੇ ਚ ਕੋਲ ਗਲੇ ਖਿੱਚਾ ਮਚਾ ਮਾਰ ਕੇ ਸੁੱਟ ਗਏ ਕਿੱਟੇ ਬਾਕੀ ਹਾਂ ਕਿੱਟੇ ਮਾਰੀਆਂ ਦੋ ਮੈਨੇ ਗਲਾ ਵੀ ਘੁੱਟਿਆ ਉਹ ਅੱਠ ਚੜੇ ਤਾਂ ਕਿੰਨਾ ਪਤਾ ਲੱਗਿਆ ਮੈਨੂੰ ਪਤਾ ਲੱਗਿਆ ਦਾਣਾ ਮਟਿਸ ਤੇ ਉਹਦਾ ਉਹ ਕਿਹਨਾਂ ਪੈਗ ਹੈ ਪੈਨਪਰਾ ਦਾ ਹੋ ਸੀਗਾ ਮੇ ਕਿਹੜੇ ਗੁੰਡੇ ਜੱਟ ਹੋਈ ਆ ਪੂਰੀ ਕਿ ਪੜ ਭਰਾ ਦਾ ਪਹਿਲਾਂ ਵੀ ਮਰਿਆ ਸ਼ੇਰਾ ਮੇ ਸ਼ੇਰਾ ਦੀ ਹੁੰਨੀ ਆ ਤੇ ਹੁਣ ਤੋਂ ਦੀ ਕਿਹਾ ਮੈਨੂੰ ਚਾਹੀਦਾ ਮੈਨੂੰ ਫੈਸਲਾ ਚਾਹੀਦਾ ਮੈਨੂੰ ਕਿੱਦਾਂ ਮੇਰੇ ਵਿੱਚ ਜਗੇ ਕਿਉਂ ਮਾਰਿਆ ਬੇਟਨਸ ਹੋਦੀ ਉਹਨੇ ਬੱਚਾ ਕਿਉਂ ਮਾਰਿਆ ਕਿ ਮੋਟਿਲਾਂ ਇਹ ਚਲੋ ਗੇਰਾਂ ਦੀ ਆਹ ਨਾ ਉਹ ਇੱਕਦਮ ਕਿਉਂ ਹੋ ਗਿਆ ਮੇਰਾ ਬਚਾ ਕਿੰਨੀ ਵੱਡੀ ਚੁਣਨੀ ਲੈ ਮੈਸੇਜ ਮਿਲਿਆ ਇੱਥੇ ਹਸਪੀਟਲ ਚਾਇਆ ਵੀ ਅਰਦੀਪ ਸਿੰਘ ਜਿਹਨੇ ਸਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ ਉਹ ਧਿਆਨ ਲਿਖਦੇ ਆ ਉਹਦੀ ਮਾਤਾ ਦਾ ਮਾਤਾ ਨਾ ਬਲਵਿੰਦਰ ਕੌਰ ਜਿਹਦੇ ਖਿਲਾਫ ਲਕਾਵੇਗੀ ਜਾਂ ਉਹਦੇ ਖਿਲਾਫ ਕੁਝ ਨਹੀਂ ਕਰ ਦੇਗੀ ਜਿਹਦੇ ਖਿਲਾਫ ਨਾ ਤੁਹਾਡੇ ਸਾਹਮਣੇ ਜਾਇਆ ਮੈਂ ਤੜੀ ਆਪਾਂ ਇਨੀ ਡਿਟੇਲ ਪਤਾ ਲੱਗਾ ਇਨਨ ਤੋਂ ਸਭੀ ਦਾ ਮਟਰ ਹੋਇਆ ਅਗੇ ਤਬਦੀਸ਼ ਜਿਵੇਂ ਉਹਦੀ ਮਾਤਾ ਬਿਆਨ ਲਗਾਏਗੇ ਉਵੇਂ ਹੀ ਕਰ ਦੇ ਪਤਾ ਨਹੀਂ ਵੀਰ ਜੀ ਤੇ ਕੋਈ ਲੱਗਿਆ ਇਹਨਾਂ ਇਨਨ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਕਿਹੜੇ ਬੰਦੇ